ਦੋਸਤੋ ਕੱਲ ਨਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਪਾਰ ਸਿੰਘ ਸੰਧਵਾ ਨੇ ਬੜੀ ਬਾਤ ਦੀ ਦਿਖਾਈ ਇੱਕ ਕੋਈ ASI ਬੋਹੜ ਸਿੰਘ ਇਹਨਾਂ ਦੇ ਆਪਣੇ ਕੋਰਟਪੂਰੇ ਵਿੱਚ ਪੋਸਟਡ ਸੀਗਾ ਅਗੇ ਉਹਦੇ ਖਿਲਾਫ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਵਾ ਤੇ ਮੈਂ ਸਦਨ ਦੀ ਪ੍ਰਵਾਨਗੀ ਚਾਹਨਾ ਵਾ ਕਿ ਤੁਸੀਂ ਸਾਰੇ ਮੈਨੂੰ ਅਧਿਕਾਰ ਦਿਓ ਕਿ ਮੈਂ ਡੀਜੀਪੀ ਨੂੰ ਸੱਦ ਕੇ ਇਸ ਕਰਪਸ਼ਨ ਦੇ ਮੈਟਰ ਨੂੰ ਇਨਵੈਸਟੀਗੇਟ ਕਰਾ ਕੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮਤਲਬ ਬਾਕੀ ਪੇਰਦੀਆਂ ਛੱਡ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਹਿਬਲਗਾਂ ਦੇ ਕਤਲ ਛੱਡ ਦਿੱਤੇ। ਡੇਰਾ ਸੱਚਾ ਸੌਦਾ ਦੇ ਖਿਲਾਫ 295 ਦੀ ਪਰਮਾਨਗੀ ਨਹੀਂ ਦੇਣੀ ਪੰਜਾਬ ਸਰਕਾਰ ਪਿਛਲੇ 2 ਸਾਲ ਤੋਂ ਉਹ ਛੱਡ ਦਿੱਤੀ। ਡਰੱਗਸ ਦਾ ਮਸਲਾ ਛੱਡ ਦਿੱਤਾ। ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਪੰਜਾਬ ਦੇ ਵਿੱਚੋਂ ਛੱਡ ਦਿੱਤੀ। ਉਹਨਾਂ ਐਮਪਲੋਈਜ਼ ਦੇ ਮੁੱਦੇ ਛੱਡ ਕੇ ਸਾਰਾ ਕੁਝ ਛੱਡ ਕੇ ਸਾਰੇ ਸੱਜਣ ਨੂੰ ਇੱਕ ਵਾਰੀ ਰੋਕ ਕੇ ਕੋਮਲ ਜੀ ਦੇ ਪ੍ਰਤਾਪ ਸਿੰਘ ਜੋ ਕਿ ਰਿਟਾਇਰਡ ਪੁਲਿਸ ਆਫਸਰ ਹੈ ਆ ਉਹਨਾਂ ਨੇ ਪੁਲਿਸ ਆਫਸਰ ਹੈ ਨਾ ਉਹਨਾਂ ਨੂੰ ਖੜੇ ਕਰਕੇ ਤੇ ਇਹ ਕਿਹਾ ਕਿ ਕੀ ਅਗਰ ਪ੍ਰਿਵੈਂਸ਼ਨ ਆਫ ਕਰਪਸ਼ਨ ਐਕਟ ਦਾ ਮਾਮਲਾ ਕਿਸੇ ਐਸਐਸਏ ਦੇ ਖਿਲਾਫ ਹੋਵੇ ਤਾਂ ਕੀ ਪੰਜਾਬ ਪੁਲਿਸ ਉਹਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ ਫਿਰ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਜਵਾਬ ਬਹੁਤ ਵਧੀਆ ਦਿੱਤਾ ਉਹ ਕਹਿੰਦੇ ਜੀ ਅਸਲ ਵਿੱਚ ਕਹਾਣੀ ਹੈ ਕਿ ਇੱਕ ਐਸਐਸਏ ਹੀ ਇਹ ਤਾਂ ਸਾਰਾ ਮਾਫੀਆ ਬੈਠਾ ਵਾ ਉਹਨਾਂ ਨੇ ਆਪਣੇ ਲੈਦੇ ਵਿੱਚ ਜਵਾਬ ਦੇ ਕੇ ਉਹਨੂੰ ਸ਼ਰਮਿੰਦਾ ਸ਼ਰਮਸਾਰ ਵੀ ਕਰ ਦਿੱਤਾ ਸਪੀਕਰ ਨੂੰ ਪਰ ਅਸਲ ਕੱਥ ਕੀ ਨੇ ਇਹ ਸਾਰੇ ਮਸਲੇ ਦੇ ਉਹਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਇਆ ਹਾਂ ਇਹ ਜਿਹੜਾ ਐਸਆਈ ਬੋਰਡ ਸਿੰਘ ਦੇ ਉੱਤੇ ਰਿਸ਼ਵਤ ਖਰੀਦ ਦਾ الزام ਲੱਗਿਆ ਪਹਿਲਾਂ ਉਹ ਕਿਉਂ ਲਾਇਆ ਗਿਆ ਇਸ ਕਰਕੇ ਲਾਇਆ ਗਿਆ ਕਿਉਂਕਿ ਇਸੇ ਵਲੇ 2024 ਚ ਅ ਕੁਲਤਾਰ ਸਿੰਘ ਸੰਧਵਾ ਦਾ ਸੱਗਾ ਭਰਾ ਹੈ ਪੀ ਦਵਿੰਦਰ ਸਿੰਘ ਉਸਨੇ ਇਸ ਐਸਆਈ ਬੋਰਡ ਸਿੰਘ ਨੂੰ ਟੈਲੀਫੋਨ ਕਰਕੇ ਵੇਤ ਹਾਸ਼ਾ ਗੰਦੀਆਂ ਗਾਲਾਂ ਕੱਢੀਆਂ ਸੁਣੋ ਬੰਦਾ ਬੰਦਾ ਨਾਮ ਮੈਂ ਕਹਿੰਦਾ ਰਹੂੰਗੀ ਦਿਖਾ ਕੇ ਕਰਦਾ ਹਾਂ ਬਦਲਾ ਆਏ ਉਹ ਸਾਡੇ ਪੈ ਬਦੇਦਾ ਬੁਖਾਰੇ ਵਾਲਾ ਪੁਰਾਣਾ सात मैं सप्तम बिना है आंगवी दे मैं उठ के झुमाते हैं पानी के बच्चे तो क्या है ना लड़े बच्चे नहीं वहाँ आए नहीं पर उठे कोई अच्छा तेरे बारीक रात ना मार दूँगा तू मत नहाने लड़के तो फ़ूलों का तुम्हें तो नहीं मिलता एक बार क्या है ना लड़कों के लिए नहीं लड़कों के लिए ਮਸਲਾ ਸੁਣ ਲਿਆ ਕਿ ਕੀ ਕਹਾਣੀ ਹੈ ਇਸ ਬੋਹੜ ਸਿੰਘ ਦਾ ਮਸਲਾ ਸਪੀਕਰ ਨੇ ਇਸ ਕਰਕੇ ਚੱਕਿਆ ਕਿਉਂਕਿ ਇਹ ਜਿਹੜਾ ਐਸ ਬੋਹੜ ਸਿੰਘ ਆ ਜਦੋਂ ਇਹਨਾਂ ਦੇ ਉੱਥੇ ਇਲਾਕੇ 'ਚ ਪੋਸਟਡ ਹੋਊਗਾ ਉਹ ਇਹਦੇ ਭਰਾ ਦੀ ਬੀਤਵਿੰਦਰ ਦੀ ਜੋ ਜਿਹੜੀਆਂ ਗਲਤ ਸਿਫਾਰਸ਼ਾਂ ਉਹ ਨਹੀਂ ਮੰਨਦਾ ਹੋਕਰ ਤਾਂ ਬੋਹੜ ਸਿੰਘ ਨੂੰ ਫੋਨ ਲਾ ਕੇ ਇਹਦੇ ਸਿੱਕੇ ਭਰਾ ਨੇ ਕੁਤਾਸ ਸੰਧਵਾਨ ਦੇ ਬੀਤਵਿੰਦਰ ਨੇ ਚੰਗੀ ਗੱਜ ਕੇ ਗਾਣਾ ਕੱਢੀਆਂ ਧੀਦੀਆਂ ਭੈਣੀਆਂ ਔਰ ਨਾਲ ਮੋਥਰੇਸ਼ਨ ਕੀਤਾ ਕਿ ਤੈਨੂੰ ਮੈਂ ਬੰਦਾ ਬਣਾਉਂਗਾ ਅਗਰ ਫਰਜ਼ ਤੋਂ ਇਹੀ ਟੈਲੀਫੋਨ ਕਿ ਸੇ ਆਪੋਜੀਸ਼ਨ ਨੇ ਐਮਐਲਏ ਕੀਤਾ ਹੁੰਦਾ ਤੇ ਹੁਣ ਉਹਦੇ ਤੇ ਪਰਚਾ ਦਰਜ ਹੋਣਾ ਸੀਗਾ ਔਰ ਚੈੱਕ ਕਿ ਉਹਨੂੰ ਜੇਲ੍ਹ ਵਿੱਚ ਛੁਕਿਆ ਹੋਣਾ ਸੀਗਾ ਮੇਰੇ ਖਿਲਾਫ ਤੁਹਾਨੂੰ ਯਾਦ ਹੋਵੇਗਾ 2 ਸਾਲ ਪਹਿਲਾਂ ਸ਼ੁਰੂਆਤ ਸੀ ਇੱਕ ਸਾਡੇ ਐਸ.ਡੀ.ਐਮ. ਕੱਤ ਦੇ ਕੋਲੋਂ ਫਰਜ਼ੀ ਕੰਪਲੇਨ ਲੈ ਕੇ ਮੇਰੇ ਖਿਲਾਫ ਅ ਅਫਸਰਾਂ ਦੀ ਖਿਲਾਫ ਨੂੰ ਬੰਦੀ ਬਣਾਉਣ ਤੱਕ ਦਾ ਮੇਰੇ ਖਿਲਾਫ ਮੁਕਦਮਾ ਦਰਜ ਕਰਤਾ ਜਦ ਕਿ ਮੇਰੇ ਕੋਲ ਸਾਰੀਆਂ ਲਾਈ ਪ੍ਰोसीਡਿੰਗਸ ਵਿੱਚ ਐਸ.ਡੀ.ਐਮ. ਮੇਰੇ ਨਾਲ ਖੜਾ ਵਾ ਐਸ.ਡੀ.ਐਮ. ਮੇਰੀ ਤਾਰੀਫ਼ ਕਰ ਰਿਹਾ ਵਾ ਮੈਂ ਐਸ.ਡੀ.ਐਮ. ਤਾਰੀਫ਼ ਕਰ ਰਿਹਾ ਪਰ ਕਿਉਂਕਿ ਹੁਣ ਆ ਰਾਜ ਸੱਤਾ ਵਿੱਚ ਨੇ ਤੇ ਸਪੀਕਰ ਦਾ ਉਕਰਾਵ ਆ ਤੇ ਉਹ ਜਿੰਨੂੰ ਮਰਜੀ ਮਾਂ ਪੈਣ ਦੇ ਗਾਣਾ ਗਾੜ ਕੇ ਨਿਕਲ ਸਕਦਾ ਚੋ ਇਹ ਗੱਲ ਹੋ ਗਈ ਰੰਜਿਸ਼ ਸਾਹਮਣੇ ਆ ਗਈ ਸਪੀਕਰ ਦੇ ਭਰਾ ਦੀ ਇਹਦੇ ਪਰਿਵਾਰ ਦੀ ਸਿੱਧੀ ਸਿੱਧੀ ਐਸਐਸਏ ਬੋਹੜ ਸਿੰਘ ਨੇ ਜਦੋਂ ਇਹ ਸਭ ਕੁਝ ਹੋਇਆ ਜਦੋਂ ਗੱਡੀ ਗਲੋਚ ਹੋਇਆ ਤਾਂ ਐਸਐਸਏ ਬੋਹੜ ਸਿੰਘ ਨੇ ਆ ਤੁਸੀਂ ਦੇਖ ਸਕਦੇ ਹੋ ਇੱਕ ਡੀਡੀਆਰ ਦਰਜ ਕਰਾਤੀ ਉਧਰ ਹੀ 12 ਜੂਨ 2024 ਨੂੰ ਇਸੇ ਵੇਲੇ ਇਸ ਡੀਡੀਆਰ ਦਾ ਨੰਬਰ ਹੈਗਾ ਬਾ 201015 ਪੁਲਿਸ ਸਟੇਸ਼ਨ ਹੈਗਾ ਸਦਰ ਫਰੀਦਕੋਟ ਔਰ ਸਾਰੇ ਤੱਥ ਲਿਖੇ ਕਿ ਮੈਨੂੰ ਇਸਨੇ ਟੈਲੀਫੋਨ ਕਰਕੇ ਧਮਕੀਆਂ ਦਿੱਤੀਆਂ ਗਾਲਾਂ ਕੱਢੀਆਂ ਔਰ ਡਰਾਇਆ ਤੇ ਐਟਸੈਟਰਾ ਐਟਸੈਟਰਾ ਹੁਣ ਜਦੋਂ ਐਸਏ ਬੋਰ ਸਿੰਘ ਨੇ ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ ਵਜਿਹਾ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਉਹਦੇ ਖਿਲਾਫ ਪਰ ਡੀਡੀਆਰ ਦਰਜ ਕਰਾਉਣ ਦਾ ਵੀ ਫਿਰ ਇਹ ਤਿਲ ਮਲਾ ਗਏ ਇਹ ਕੌਣ ਹੁੰਦੇ ਨੇ ਪੁਲਿਸ ਵਾਲੇ ਸਾਡੇ ਪਰ ਆਦੇ ਕਲਾਬ ਡੀ.ਐਲ. ਅਰਜ ਕਰਾਉਣੀ ਫਿਰ ਇਹਨਾਂ ਨੇ ਕਿਹਾ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਗਿਆ ਸੀਗਾ ਸਪੀਕਰ ਨੇ ਕੱਲ ਵਿਧਾਨ ਸਭਾ 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਐਸ.ਆਈ. ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ ਇੱਕ ਗੈਂਗਸਟਰ ਤੋਂ ਲਈ ਹੈ ਉਹ ਗੈਂਗਸਟਰ ਦਾ ਨਾਮ ਪਤਾ ਨਹੀਂ ਸ਼ਾਇਦ ਨਹੀਂ ਲਿਆ ਉਹਨਾਂ ਨੇ ਕਿਸੇ ਗੈਂਗਸਟਰ ਤੋਂ ਜਦੋਂ ਮੈਂ ਰਿਸਰਚ ਕੀਤਾ ਬਾਏ ਕਿ ਮੇਰੇ ਕੋਲ ਖਬਰ ਆ ਗਈ ਜੀ 2000 ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ ਇਹਦੇ ਖਿਲਾਫ ਸ਼ਿਕਾਇਤ ਕੀਤੀ ਹੈ ਆਨੰਦਨਗਰ ਦੇ ਰਹਿਣੇ ਵਾਲੇ ਅਨੰਤਦੀਪ ਸਿੰਘ ਰੋਮਾ ਬਰਾੜ ਨੇ ਨੇ ਪਾਇਆ ਕਿ ਉਸਦੀ ਮਾਤਾ ਸੁਰਿੰਦਰਪਾਲ ਕੌਰ ਵੋਟ ਨੰਬਰ 2 ਕੀ ਐਮ ਸੀ ਹੈ ਮਤਲਬ ਵਿਧਾਨ ਸਭਾ ਦੇ ਵਿੱਚ ਤੂੰ ਝੂਠੇ ਤੱਥ ਪੇਸ਼ ਕਰਕੇ ਕਹਿ ਕਿ ਗੈਂਗਸਟਰ ਨੇ ਇਸ ਐਸਆਈ ਬੋਰ ਸਿੰਘ ਨੂੰ ਰਿਸ਼ਵਤ ਦੇਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ ਉਹਨੂੰ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਉਹ ਗੈਂਗਸਟਰ ਨਹੀਂਗਾ ਉਹ سورਿੰਦਰਪਾਲ ਕੋ سورਿੰਦਰ ਕੋਰ ਐਮਸੀ ਜਿਹੜੀ ਕੋਟ ਕਪੂਰੇ ਦੀ ਆ ਵਾਰਡ ਨੰਬਰ 2 ਚੋਂ ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਐਲੀਅਸ ਰੋਮਾ ਬਰਾੜ ਅੱਛਾ ਹੁਣ ਇਹਦੀ ਕਹਾਣੀ ਕੀ ਹੈ ਇਹ ਸਾਰੇ ਮਸਲੇ ਦੀ ਕਿ ਇਹ ਮਸਲਾ ਜਿਹੜਾ ਹੈ ਇਹ ਜਿਹੜਾ ਬੋਰਡ ਸਿੰਘ ਨਾਲ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ ਜੋ ਰਿਸ਼ਵਤ ਦਾ ਕੇਸ ਬਣਾਇਆ ਇਹ 2015-16 ਦਾ ਮਾਮਲਾ ਵਾ ਔਰ 2019 ਦੇ ਵਿੱਚ ਜਦੋਂ ਕਿਤੇ ਇਹ ਹਿੱਟ ਮੂੰਛੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ ਤਾਂ ਉਦੋਂ ਇਹਨਾਂ ਨੇ ਕਿਹਾ ਕਿ ਜੀ ਮੇਰੇ ਤੋਂ ਪੈਸੇ ਲੈ ਮੇਰਾ ਮੁਕੱਦਮਾ ਜਿਹੜਾ ਸਾਡੀ ਮੇਰੇ ਸਾਡੇ ਪਰਿਵਾਰ ਦੇ ਖਿਲਾਫ ਹੈ ਉਹਨੂੰ ਰੱਦ ਕਰਾਉਣ ਵਾਸਤੇ 50 ਹਜ਼ਾਰਾਂ ਦੇ ਅਕਾਊਂਟਸ ਪਾਇਆ ਫਰਨਾ ਇਦਾਂ ਕੀਤਾ ਮੇਰਾ ਇਹ ਮੰਨਣਾ ਵਕ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਰਡ ਸਿੰਘ ਨੇ ਤੋਂ ਪੈਸੇ ਲੈ ਹੋਣਗੇ ਨਹੀਂ ਲਏ ਹੁ ਮੈਨੂੰ ਨਹੀਂ ਪਤਾ ਲੇਕਿਨ 2024 ਵਿੱਚ ਜਦੋਂ ਇਹਦੇ ਭਰਾ ਨੇ ਗਾਣਾ ਗੱਡੀਆਂ ਉਹ ਸਪੋਰਟ ਸਿੰਘ ਨੂੰ ਤੇ ਬੋਰ ਸਿੰਘ ਨੇ ਡੀਡੀਆ ਰਿਜਿਸਟ ਕਰਾਤੀ ਪੁਲਿਸ ਸਟੇਸ਼ਨ ਸਰਦ ਫਰੀਦਕੋਟ ਵਿੱਚ ਉਤੋਂ ਬਾਅਦ ਅਨੰਤਦੀਪ ਬਰਾੜ ਨੂੰ ਲਿਆਂਦਾ ਗਿਆ 2024 ਚ ਔਰ ਉਹਦੇ ਤੋਂ ਇੱਕ ਕੰਪਲੇਂਟ ਪ੍ਰਕਿਉਰ ਕੇ ਕੀਤੀ ਗਈ ਲਈ ਗਈ ਤੇ ਬੋਰ ਸਿੰਘ ਦੇ ਖਿਲਾਫ ਪੀਸੀ ਐਕਟ ਦੇ ਵਿੱਚ ਮੁਕਦਮਾ ਦਰਜ ਕਰਕੇ ਤੇ ਉਹਦੇ ਖਿਲਾਫ ਐਫਆਈਆਰ ਦਰਜ ਕਰ ਦਿੱਤੀ ਗਈ ਹੁਣ ਪੁਲਿਸ ਸਾਰੇ ਨੂੰ ਫਰੀਦਕੋਟ ਨੂੰ ਪਤਾ ਹੋਊਗਾ ਐਸਐਸਪੀ ਨੂੰ ਇਹ ਮਾਮਲਾ ਗਲਤ ਹੈ ਤੇ ਨਿਜੀ ਰਜਿਸਟਰੀ ਸਪੀਕਰ ਦੀ ਇਸ ਕਰਕੇ ਉਹਨਾਂ ਨੇ ਬੋਰ ਸਿੰਘ ਨੂੰ ਨਾ ਅਰੈਸਟ ਕੀਤਾ ਨਾ ਉਸ ਨੂੰ ਸਸਪੈਂਡ ਕੀਤਾ ਤੇ ਕੱਲ ਇੰਨੇ ਕੀ ਕਹਿੰਦੇ ਹੁੰਦੇ ਕਿ ਇੰਨੇ ਹੈਲਪਲੈਸ ਸਪੀਕਰ ਮੈਂ ਦੇਖੇ ਔਰ ਇਨਾ ਡੀਫੀਟੈਸਟ ਐਟੀਟਿਊਡ ਕੇ ਬਿਲਕੁਲ ਜਿੰਨਾ ਕਹਿੰਦੇ ਕਿ ਹਾਰੇ ਹਾਰੀਆਂ ਹੋਈਆਂ ਫੌਜਾਂ ਹੁੰਦੀਆਂ ਨੇ ਤੇ ਸਾਰੇ ਵਿਧਾਨ ਸਭਾ ਦਾ ਸਾਰਾ ਕੰਮ ਠੱਪ ਕਰਕੇ ਬੋਹਰ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਕੀਤੀ ਆ ਅਸਲ ਕਹਾਣੀ ਮੇਰੇ ਦੋਸਤੋ ਵੀਰੋ ਆ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਤੁਸੀਂ ਦੇ ਹਾਲਾਤ ਉਹ ਨਿੱਜੀ ਕੀੜਾ ਕੱਢਣ ਵਾਸਤੇ ਜਿਹੜਾ ਉਹਦਾ ਦੁਰਪਯੋਗ ਕੀਤਾ ਜਾ ਰਿਹਾ ਝੂਠੇ ਤੱਥ ਪੇਸ਼ ਕੀਤੇ ਜਾ ਰਹੇ ਨੇ ਗੈਂਗਸਟਰ ਕਿਹਾ ਜਾ ਰਿਹਾ ਜਿਹੜਾ ਰਿਸ਼ਵਤ ਦੇਣ ਵਾਲਾ ਬੰਦਾ ਔਰ ਬੋਰ ਸਿੰਘ ਨੂੰ ਇਸ ਕਰਕੇ ਕੋਈ ਕਹਿੰਦੇ ਭਰਾ ਦੇ ਆਪਸ ਵਿੱਚ ਗਾੜੀ ਬ੍ਰੋਤ ਸਾਰੀ ਗੱਲ ਹੁਣ ਜਗ ਜਾਨ ਚੰਗੀ ਤਰੀਕੇ ਨਾਲ ਤੁਸੀਂ ਸੁਣ ਲਈ ਦੇਖ ਲਈਆ ਹੁਣ ਮੇਰਾ ਮੰਨਣਾ ਇਹ ਆ ਕਿ 6 ਮਹੀਨਿਆਂ ਬਾਅਦ ਸੱਸ਼ਨ ਆਇਆ ਜੀ ਕੱਲ ਸ਼ਰਧਾਂਜਲੀਆ ਦੇ ਕੇ ਤੇ ਘੰਟਾ ਖਲਾ ਕੇ ਤੇ ਇਹਨਾਂ ਨੇ ਉੱਠ ਕੇ ਜਦੋਂ ਆਪੋਜੀਸ਼ਨ ਦੇ ਲੀਡਰ ਆਪੋਜੀਸ਼ਨ ਜਾਂ ਸਾਡੇ ਐਮ ਐਲ ਏ ਪੁੱਛਦੇ ਨੇ ਕਿ ਸਾਨੂੰ ਗੱਲ ਕਰਨ ਦੇ ਜੋ ਬਿਆਨੀਆਂ ਤੇ ਜਿਹੜੀ ਡੋਰੈਂਸ ਬਿਸ਼ਰੋਈ ਨੇ ਇੰਟਰਵਿਊ ਦਿੱਤੀ ਸੀ ਕਿ ਜੇਲ੍ਹ ਦੇ ਵਿੱਚ ਸੌਰੀ ਪੁਲਿਸ ਕਸਟਡੀ ਚ ਖੜ ਰਿਹਾ ਇਹ ਸਟਾਫ ਉਹਦੇ ਤੇ ਕੀ ਤੁਸੀਂ ਐਕਸ਼ਨ ਲਿਆ ਵਾ ਤੁਸੀਂ ਐਗਰੀਕਲਚਰ ਨੀਤੀ ਬਾਰੇ ਕੀ ਕਰ ਰਹੇ ਹੋ ਡਰੱਗਸ ਬਾਰੇ ਕੀ ਕਰ ਰਹੇ ਹੋ ਔਰ ਬਾਬਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295 ਦੀ ਪਰਵਾਹੀ ਕਿਉਂ ਨਹੀਂ ਦਿੰਦੇ ਗੈਰ ਕਾਨੂੰਨੀ ਮਾਈਨਿੰਗ ਬਹੁਤ ਪੰਜਾਬ ਦੇ ਵਿੱਚ ਹੋ ਰਹੀ ਹੈ ਐਂਪਲੋਈਸ ਦੇ ਬੜੇ ਮੁੱਤੇ ਆ ਕਰ ਲਾਂਗੇ ਗੱਲ ਕਰ ਲਾਂਗੇ ਗੱਲ ਕਰ ਲਾਂਗੇ ਔਰ ਮੈਂ ਮੇਰੇ ਵੀਰੋ ਸਤਕਾਰਯੋਗ ਪੰਜਾਬ ਦੇ ਬਹਾਦਰ ਲੋਕਾਂ ਨੂੰ ਦੱਸਾਂ ਜਦੋਂ ਮੈਂ 25 ਵਾਰ ਹੱਥ ਖੜਾ ਕੀਤਾ ਜ਼ੀਰੋ ਆ ਬਦ ਵਿੱਚ 25 ਟਾਈਮਸ ਤੇ ਮੈਂ ਇਹ ਸਮਝਾ ਕੇ ਇਹ ਤਾਂ ਫਿਰ ਨਰਾਦਰ ਕਰਾਉਣ ਵਾਲੀ ਗੱਲ ਆ ਬੈਠ ਕੇ ਆਪਣੀ ਮਤਲਬ ਤੋਹੀਨ ਕਰਾਉਣ ਵਾਲੀ ਜਿਆ ਸਾਰੇ ਹਾਊਸ ਤੇ ਸਦਨ ਦੇ ਸਾਹਮਣੇ ਇਸ ਕਰਕੇ ਕੱਲ ਮੈਂ ਉਥੋਂ ਬਾਹਰ ਆਨ ਕੇ ਮੈਂ ਆਪਣੇ ਲੀਡਰ ਆਫ اپੋਜੀਸ਼ਨ ਨੂੰ ਦੱਸ ਕੇ ਆ ਕਿ ਮੈਂ ਇੱਕ ਸੈਲਫ ਰਿਸਪੈਕਟਿੰਗ ਆਦਮੀ ਆ ਮੈਨੂੰ ਸੈਲਫ ਡਿਗਨਿਟੀ ਤੇ ਆਪਣੀ ਜਿਹੜੀ ਸੈਲਫ ਰਿਸਪੈਕਟ ਆ ਉਹ ਸਭ ਤੋਂ ਨੰਬਰ 1 ਤੇ ਆ ਬਾਕੀ ਸਾਰੀਆਂ ਗੱਲਾਂ ਅਹੁਦੇ ਵਜ਼ੀਰੀਆਂ ਤੇ ਐਮ ਐਲ ਏ ਦੇ ਇਤਸੇਟਰਾ ਉਹ ਆਤੀ ਗੱਲਾਂ ਮੈਂ ਇਸ ਤਰ੍ਹਾਂ ਦਾ ਹਿਮਿਲੇਸ਼ਨ ਜਿਹੜੀ ਸਪੀਕਰ ਵੱਲੋਂ ਆ ਖਾਸ ਤੌਰ ਤੇ ਬਿਤਕਰਾ ਜਿਹੜਾ ਮੇਰੇ ਖਿਲਾਫ ਮੈਨੂੰ ਸਿੰਗਲ ਆਊਟ ਕਰਕੇ ਤਾਦਿਕ ਕਰਕੇ ਜਿਹੜਾ ਮੇਰੇ ਖਿਲਾਫ ਕਰਨ ਕੀਤਾ ਜਾ ਰਿਹਾ ਮੈਂ ਇਹਨੂੰ ਬਰਦਾਸ਼ਤ ਨਹੀਂ ਕਰਦਾ ਮੈਂ ਜਿਹੜਾ ਬਕਾਇਆ ਦੋਖ ਦਿੰਦਾ ਫਰਜ਼ੀ ਸੈਸ਼ਨ ਹੈ ਮੈਂ ਉਸ ਨੂੰ ਬਾਇਕਾਟ ਕਰ ਰਿਹਾ ਪਰ ਇਹਦੇ ਵਿੱਚ ਮੈਂ ਕੱਲ ਸਾਰੀ ਰਿਸਰਚ ਕਰਕੇ ਆ ਦੋ ਡਾਕੂਮੈਂਟਸ ਤੇ ਇੱਕ ਮੀਡੀਆ ਰਿਪੋਰਟ ਔਰ ਇੱਕ ਜਿਹੜਾ ਅਸਲ ਏਜ ਔਰ ਰਿਸ਼ੋਦਾ ਮਾਮਲਾ 2015-16 ਦਾ ਅਸਲ ਹੈ ਕੀ ਆ ਤੇ ਪਲੱਸ ਕਾਲੀ ਲੋਚ ਜਿਹੜੀ ਉਸ ਨੇ ਕੀਤੀ ਵੀਡੀਓ ਤੇ ਅੱਜ ਮੈਂ ਸਵੇਰੇ ਪੜਿਆ ਕਿ ਏਐਸਐਮ ਨੂੰ ਬਹੁਤ ਸਿੰਘ ਨੂੰ ਸਸਪੈਂਡ ਕਰਤਾ ਵਾ ਸਪੀਕਰ ਸਾਹਿਬ ਬਹੁਤ ਵੱਡੀ ਬਹਾਦਰੀ ਕੀਤੀ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਮਸਲੇ ਵਿੱਚ ਸੌਂ ਖਾਦੀ ਹੋਈ ਆ ਇੱਕ ਗੁਰਸਿੱਖ ਅੰਮ੍ਰਿਤਧਾਰੀ ਹੋਣ ਦੇ ਨਾਤੇ ਜੇ ਮੈਂ ਗਲਤ ਨਾ ਹੋਵਾਂ ਇੱਕ ਬੇਵਜਲ ਕਲਾ ਦੇ ਕੱਠ ਵਿੱਚ ਤੁਸੀਂ ਸੌਂ ਖਾਦੀ ਆ ਜਿਵੇਂ ਕੈਪਟਨ ਅਬਰਿੰਦਰ ਸਿੰਘ ਨੇ ਸੌਂ ਖਾਦੀ ਸੁਨਸ਼ੇ ਖਤਮ ਕਰਨ ਦੀ ਤੇ ਤੁਸੀਂ ਉਹਦੇ ਤੇ ਗੱਲ ਨਹੀਂ ਕੀਤੀ ਕੋ ਪੰਜਾਬ ਦੀ ਵਿਧਾਨ ਸਭਾ 6 ਮਹੀਨਿਆਂ ਤੋਂ ਬਾਅਦ ਸਰਦਨ ਦਾ ਸੈਸ਼ਨ ਆਇਆ ਤੁਸੀਂ ਬੋਰਡ ਸਿੰਘ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਜਗ੍ਹਾ ਤੁਹਾਡੇ ਭਰਾ ਦੇ ਨਾਲ ਗਾਲੀ ਗਲੋਚ ਆਪਸ ਵਿੱਚ ਕਰ ਰਹੇ ਨੇ ਤੇ ਤੁਹਾਡੀ ਨਿੱਜੀ ਰੰਜਿਸ਼ ਨੂੰ ਤੁਸੀਂ ਪੰਜਾਬ ਦੇ ਮੇਰੇ ਸਤਕਾਰਯੋਗ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਕਿ ਆ ਸਡੇ ਵਿਧਾਨ ਸਭਾ ਦੇ ਪਲੇਟਫਾਰਮ ਦੀ अहमियत ਕਹਿ ਲੋ ਜਾਂਦੀ ਬੁੱਕਤ ਕਹਿ ਲੋ ਕਿ ਕਿਸੇ ਅਫਸਰ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ ਕਾਹਦੇ ਦਾ ਫਰਸ ਬਣਦਾ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਰੋਈ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੈ ਗੈਂਗਸਟਰ ਉਹਨੇ ਜਿਹੜੀ ਕਸਟਡੀ ਵਿੱਚ ਦਿੱਤੀ ਸੀ ਆਈਏਐਸਟਾ ਵਿੱਚ ਅਸੀਂ ਫਲਾਣੇ ਅਫਸਰਾਂ ਦੇ ਖਿਲਾਫ ਬੀਜੀਪੀ ਨੂੰ ਤਲਬ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ ਜਿਹੜੇ ਲੋਕ ਨਸ਼ਾ ਵੇਚਦੇ ਨੇ ਪੰਜਾਬ ਉਹਨਾਂ ਅ ਪਰਚੇ ਦਰਜ ਕੀਤੇ ਜਾਣ ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀਆ ਹੈ ਰਾ ਉਹਦੇ ਖਿਲਾਫ ਜਿਹੜੀ 295ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਫੀਟਕੋਰ ਦੇ ਐਸਐਸਪੀ ਨੇ ਮੰਗੀ ਹੋਈ ਆ ਭਗਵਾਨਪਾਨ ਦੇ ਟੇਬਲ ਤੇ 2 ਸਾਲ ਤੋਂ ਬਈ ਆ ਅਸੀਂ ਉਸ ਵਾਸਤੇ ਇਸ ਸਦਨ ਦਾ ਇਸਤੇਮਾਲ ਕਰਾਂਗੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਸਤੇਮਾਲ ਕਰਾਂਗੇ ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ 2023 ਦਾ ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਗੁਜਰਾਤ ਵਿੱਚ ਰਾਜਸਥਾਨ ਵਿੱਚ ਔਰ ਹੁਣ ਉਤਰਾਖੰਡ ਵਿੱਚ ਉੱਥੋਂ ਦਾ ਕੋਈ ਵੀ ਗੈਰ ਸੂਬੇ ਵਿੱਚ ਰਹਿਣ ਆਦਮੀ ਉੱਥੇ ਜਾ ਕੇ ਵੋਟਰ ਨਹੀਂ ਬਣ ਸਕਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ ਮਾਲਕ ਨਹੀਂ ਬਣ ਸਕਦਾ ਇਹ ਜਿਹੜਾ ਬਿੱਲ ਹੈ ਅਸੀਂ ਤੁਸੀਂ ਕਹਿੰਦੇ ਤੇ ਬਹੇਸ ਕਰਾਉਂਦੇ ਤਾਂ ਮੈਂ ਸਮਝਦਾ ਕਿ ਤੁਸੀਂ ਵਿਧਾਨ ਸਭਾ ਦੀ ਦੇ ਕਸਟੋਡੀਅਨ ਬਦੋ ਸਪੀਕਰ ਤੁਸੀਂ 117 ਮੈਂਬਰਸ ਦੇ ਕਸਟੋਡੀਅਨ ਹੋ ਪਰ ਤੁਸੀਂ ਕਸਟੋਡੀਅਨ ਕਾਹਦੇ ਨਿਕਲੇ ਆਪਣੇ ਸਕੇ ਭਰਾ ਦੇ ਮੀਨ ਦਵਿੰਦਰ ਦੇ ਜਿਸ ਨੇ ਰੱਜ ਕੇ ਬੋਲ ਸਿੰਘ ਨੂੰ ਇੱਕ ਟੈਲੀਫੋਨ ਦੇ ਉੱਤੇ ਗਾੜੀ ਬਰੋਚ ਕਰਕੇ ਉਹਨੂੰ ਧਮਕਾਇਆ ਧੀ ਦੀਆਂ ਮਾਂ ਦੀਆਂ ਭੈਣ ਦੀਆਂ ਗਾਲਾਂ ਕਢੀਆਂ ਆ ਤੁਹਾਡਾ ਲੈਵਲ ਮੈਂ ਦਿਖਾਉਣਾ ਚਾਹੁੰਦਾ ਸੀਗਾ ਮੈਨੂੰ ਬੜਾ ਦੁੱਖ ਹੁੰਦਾ ਕਿ ਸਾਡਾ ਜਿਹੜਾ ਵਿਧਾਨ ਸਭਾ ਜਿਸ ਨੂੰ ਆਪਾਂ ਕਹਿੰਨੇ ਕਿ ਮੰਦਰ ਹੈ ਜਮਹੂਰੀਅਤ ਦਾ ਸਭ ਤੋਂ ਵੱਡਾ ਥੰਮ ਹੈ ਜੀ ਜਮਹੂਰੀਅਤ ਦਾ ਆ ਇਹਦੀ ਬੁੱਕ ਤੇ ਆ ਇਸ ਦੀ ਇਹਨਾਂ ਨੇ ਕੱਲ ਲੈ ਕੇ ਇਸ ਥੱਲੇ ਲੈਵਲ ਤੱਕ ਲੈ ਕੇ ਇੱਕ ਐਸਐਸ ਦੇ ਖਿਲਾਫ ਸਾਰੀ ਵਿਧਾਨ ਸਭਾ ਦੇ 92 ਬੰਦੇ ਨੇ ਹੱਥ ਖੜੇ ਕਰਕੇ ਕਹਿੰਦੇ ਹਾਂ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੋ ਦੈਟ ਮੀਨਸ ਇਸੇ ਬੋਰਡ ਸਿੰਘ ਇਸ ਵੈਰੀ ਪਾਵਰਫੁਲ ਮੈਨ ਸਪੀਕਰ ਦੇ ਪੱਲੇ ਕੁਛ ਨਹੀਂਗਾ ਉਹਨੇ ਸਾਰੀ ਵਿਧਾਨ ਸਭਾ ਨੂੰ ਆਪਣੀਆਂ ਕੀ ਕਹਿੰਦੇ ਹੁੰਦੇ ਆ ਕਿ ਫੌਲੀਆਂ ਬਣਾ ਕੇ ਤੇ ਬੋਰਡ ਸਿੰਘ ਦੇ ਖਿਲਾਫ ਮਿਚੀ ਰਜਿਸਟ ਕੱਢਣ ਦਾ ਜਿਹੜਾ ਉਪਰਾਲਾ ਕੀਤਾ ਮੈਂ ਉਹਦੀ ਸਖਤ ਸ਼ਬਦਾਂ ਚ ਕੀਤੇਗੀ ਕਰਦਾ ਔਰ ਜੇ ਕੋਈ ਮਾੜੀ ਮੋਟੀ ਇਨਸਾਨੀਅਤ ਸਪੀਕਰ ਸਾਹਿਬ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਵੀ ਪਬਲਿਕ ਅਪੋਲੋਜੀ ਦੇਣੀ ਚਾਹੀਦੀ ਮੰਗ ਮਾਫੀ ਮੰਗਣੀ ਚਾਹੀਦੀ ਔਰ ਭਗਵਾਨਪਾਣ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਨਿਤ ਦਿਨ ਬੋਰਡ ਲਾਏ ਹੋਏ ਨੇ ਕਿ ਇੰਨੇ ਬੰਦੇ ਫੜ ਲੇ ਉਹ ਕਰਤਾ ਭ੍ਰਿਸ਼ਟਾਚਾਰ ਖਤਮ ਕਰਤਾ ਇਸ ਐਫ ਆਈ ਆਰ ਦੇ ਬੋਹਰ ਸਿੰਘ ਵਾਲੀ ਐਫਆਈਆਰ ਦੀ ਬਨਾਮ ਸਪੀਕਰ ਸੰਨਵਾ ਦੇ ਪਰਿਵਾਰ ਦੀ ਇਹਦੀ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ ਪਤਾ ਲੱਗੇ ਲੋਕਾਂ ਨੂੰ ਕਿ ਅਸਲ ਤੱਤ ਕੀ ਆ ਕਿਉਂਕਿ ਜੇ 15 16 ਦੀ ਕੰਪਲੇਨ ਸੀ ਜਿਹਦੇ ਵਿੱਚ 24ਵੇਂ ਚਾਨਕੇ ਪਰਚਾ ਦਰਜ ਕਿਉਂ ਕੀਤਾ ਕੇਸ ਕਰਕੇ ਤਾਂ ਨਹੀਂ ਕੀਤਾ ਕਿਉਂਕਿ ਉਹ ਬੋਹਰ ਸਿੰਘ ਨੇ ਤੁਹਾਡੇ ਭਰਾ ਦੇ ਖਿਲਾਫ ਸਪੀਕਰ ਦੇ ਭਰਾ ਦੇ ਖਿਲਾਫ ਵੀਡੀਓ ਅਰਜ ਕਰਾਤੀ ਜੋ ਮੈਂ ਤੁਹਾਨੂੰ ਹੁਣੇ ਦਿਖਾਈ ਆ ਇਹ ਸਾਰੇ ਮਸਲੇ ਜਿਹੜੇ ਨੇ ਲੋਕੀ ਇਹਦਾ ਅਸਲ ਪੱਖ ਜਿਹੜਾ ਤੇ ਅਸਲ ਸੱਚ ਜਿਹੜਾ ਉਹ ਜਾਣਨਾ ਚਾਹੁੰਦੇ ਮੈਨੂੰ ਮਜਬੂਰੀ ਵਸ ਆ ਜਿਹੜੇ ਦੋ ਦਿਨ ਕਿਉਂਕਿ ਅੱਜ ਇਹਨਾਂ ਨੇ ਲੈਜਿਸਲੇਟਿਵ ਬਿਜ਼ਨਸ ਬਿੱਲ ਦੇਣ ਗਿਆ ਮੌਕੇ ਤੇ ਟੇਬਲ ਤੇ ਰੱਖ ਕੇ ਕਿ ਤੁਸੀਂ ਕਿਸੇ ਵੀ ਅਮੈਂਡਮੈਂਟ ਨੂੰ ਕਿਸੇ ਕਾਨੂੰਨ ਜਿਹੜਾ ਬਣਨ ਜਾ ਰਿਹਾ ਵਾ ਕੀ ਉਹਦੇ ਤੇ 2-3 ਮਿੰਟ ਵਿੱਚ ਤੁਸੀਂ ਆਪਣਾ ਪੱਖ ਕੋ ਰੱਖ ਸਕਦੇ ਹੋ ਜਿਹੜੇ ਇਹ ਸ਼ੋਰ ਮਚਾਉਂਦੇ ਸੀ ਕਿ ਸੈਸ਼ਨ ਬਹੁਤ ਛੋਟੇ ਕਰਾਉਂਦੀ ਕਾਂਗਰਸ ਅਕਾਲੀ ਦਲ ਘੱਟੋ ਘੱਟ 15 ਦਿਨ ਦਾ ਇੱਕ ਵਾਰੀ ਸੈਸ਼ਨ ਹੋਣਾ ਚਾਹੀਦਾ ਆ ਗੇੜ ਦੇਣ ਦਾ ਸੈਸ਼ਨ ਸੀ ਕਰ ਔਰ ਕਹਿੰਦੇ ਸੀ ਜੀ ਸਾਡੇ ਬਿੱਲ ਜਿਹੜੇ ਨੇ ਉਹ ਐਨ ਮੇਜ਼ ਤੇ ਰੱਖਤੇ ਜਦੋਂ ਪਾਸ ਕਰਾਉਣ ਦੇ ਜੋ ਅੱਜ ਇਹ ਕਰਨ ਜਾ ਰਹੇ ਨੇ ਅੱਜ ਤੇ ਕੱਲ ਦੇ ਵਿੱਚ ਅ ਬਿਲ ਸਰਕੂਲੇਟ ਮੈਂਬਰਸ ਹੋ ਜੀ ਕਹਿੰਦੇ ਹੁੰਦੇ ਸੀਗੇ ਕਿ ਜੀ ਇੱਕ ਹਫਤਾ ਪਹਿਲਾਂ ਸੋਕਲੇਟ ਕਰਾ ਕਰ ਸੀ ਰਿਸਰਚ ਕਰਾ ਕਰਾਂਗੇ ਅਸੀਂ ਪੜ੍ਹਾ ਕਰਾਂਗੇ ਲੋਕੋ ਇਹ ਨਾ ਜਿਹੜੇ ਕੋਠਿਆਂ ਦੇ ਚੜ ਕੇ ਬਦਲਾਅ ਬਦਲਾਅ ਪਾਉਂਦੇ ਸੀ ਰੋਲਾ ਇਹਨਾਂ ਨੇ ਬਦਲਾਅ ਤਾਂ ਲਿਆਂਦਾ ਲੇਕਿਨ ਮੇਰਾ ਗਰਕ ਵਾਲਾ ਬਦਲਾਅ ਨਹੀਂ ਲੈਂਦਾ ਕੋ ਚੰਗੇ ਕੰਮਾਂ ਦਾ ਬਦਲਾਅ ਨਹੀਂ ਲੈਂਦਾ ਤੁਸੀਂ ਸਾਰਿਆਂ ਨੇ ਦੇਖਿਆ ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੋਕ ਸਵਾਲ ਵਿੱਚ 10 ਸੀਟਾਂ ਕੋ ਕਰਾਇਆ ਵਾ ਜਿਉਣੀ ਚੋਣਾ ਜਿੱਤਣ ਵਾਲੀ ਗੱਲ ਜਿਹੜੀ ਆ ਉਹ ਬਿਲਕੁਲ ਫੋਕਸ ਉਹਦਾ ਕੋਈ मीनिंग ਨਹੀਂਗਾ ਉਹਦਾ ਕੋਈ ਅਰਥ ਨਹੀਂਗਾ ਉਹ ਸਟੇਟ ਪਾਵਰ ਦਾ ਦੁਰਉਪਯੋਗ ਕਰਕੇ ਇਹ ਜਿਉਣੀ ਚੋਣਾ ਜਿਹੜੀਆਂ ਉਹ ਜਿੱਤਦੇ ਨੇ ਔਰ ਮੈਂ ਲੋਕਾਂ ਨੂੰ ਕਹੂੰਗਾ ਕਿ ਐਵੇਂ ਛੋਟੀਆਂ-ਛੋਟੀਆਂ ਗਲੀਆਂ ਨਾਲੀਆਂ ਦੀਆਂ ਬੈਦੇ ਲੈ ਕੇ ਕਿ ਛੋਟੇ-ਛੋਟੇ ਕੰਮ ਕਿ ਖੰਭਾ ਲਵਾ ਦੇ ਗੋ ਕਰਕੇ ਡੋਨਟ ਵੇਸ ਡੋਨਟ ਵੇਸਟ ਯੂ ਵੋਟ ਫਾਰ ਸੱਚ ਪੀਪਲ ਆਪਣੀ ਵੋਟ ਦਾ ਇਸਤੇਮਾਲ ਠੀਕ ਕਰੋ ਔਰ ਚੰਗੇ ਬੰਦੇ ਉੱਤੇ ਲੈ ਕੇ ਚੋਣ ਕੇ ਲੇਕਿਨ ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਕਿ ਜੋ ਸਪੀਕਰ ਨੇ ਉਸ ਵਿਧਾਨ ਸਭਾ ਦਾ ਦੁਰਉਪਯੋਗ ਕੀਤਾ ਉਹ ਮੈਂ ਤੁਹਾ ਸਾਰੇ ਨਾਲ ਸਾਂਝਾ ਕਰਨਾ ਸੀਗਾ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਉਮੀਦ ਕਰਦਾ ਕਿ ਭਵਿਕ ਵਿੱਚ ਸਾਡਾ ਜਿਹੜਾ ਵਿਧਾਨ ਸਭਾ ਦਾ ਪਲੈਟਫਾਰਮ ਹੈ ਉਹ ਵੱਡੇ ਮੁੱਦੇ ਜਿਹੜੇ ਪੰਜਾਬ ਦੇ ਬਰਨਿੰਗ ਇਸ਼ੂਜ਼ ਨੇ ਜੋ ਕਰਜ਼ਾ ਪੰਜਾਬ ਤੇ ਜੋ ਬੇਅਦਬੀਆਂ ਨੇ ਜੋ ਡਰੱਗਸ ਨੇ ਜੋ ਬੇਰੁਜ਼ਗਾਰੀ ਆ ਉਹ ਸਾਰੇ ਦੇ ਉੱਤੇ ਚਰਚਾ ਕਰਨ ਵਾਸਤੇ ਵਰਤਿਆ ਜਾਵੇਗਾ ਮੇਰੇ ਨਾਲ ਜੁੜਨਾਸਤੇ ਤੁਹਾਡਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ